ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬੈਂਕ ਮੈਨੇਜਰ ਬਟਾਲਾ ਸਿੰਧ ਬੈਂਕ ਮੁਰਦਾਬਾਦ। ਇਹ ਜਦੋਂ ਆਖਰ ਨਾ ਇਹਨਾਂ ਕਾਰਪੋਰੇਟ ਘਰਾਣਿਆਂ ਦੀ ਤੇ ਸਰਕਾਰਾਂ ਦੀ ਜ਼ਮੀਨਾਂ ਦੇ ਉੱਤੇ, ਉਹ ਤੁਹਾਡੇ ਖਾਣ ਵਾਲੇ ਅਨਾਜ ਦੇ ਉੱਤੇ ਕਾਲ ਦੇ ਵਿੱਚ ਵੇਖ ਲਿਆ ਸਰਕਾਰ ਨੇ ਵੀ ਜਦੋਂ ਸਭ ਕੁਝ ਬੰਦ ਹੋ ਗਿਆ, ਲੋਕੀ ਘਰਾਂ ਤੋਂ ਮੁਆਵਜ਼ਾ ਵੀ ਕੱਢਣੋਂ ਹਟ ਗਏ। ਵਾਲਾ ਜਿਹੜਾ ਕੰਮ ਉਦਾਂ ਹੀ ਚੱਲਦਾ ਰਿਹਾ। ਤੇ ਇਹ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜੇ ਜ਼ਮੀਨਾਂ ਹੜੱਪਣਾ ਚਾਹੁੰਦੇ, ਜੇ ਬੜੇ ਚਿਰਾਂ ਤੋਂ ਲੈ ਜ਼ਮੀਨਾਂ ਦੇ ਉੱਤੇ, ਇਹਨਾਂ ਨੇ ਕਰੋਨਾ ਕਾਲ ਦੇ ਵਿੱਚ ਸਰਕਾਰ ਦੇ ਨਾਲ ਰਲ ਕੇ ਉਹ ਚੋਰਾਂ ਦੀ ਏਜੰਸੀ ਕਰਦੀ ਆ। ਇਹ ਕਹਿੰਦੇ ਤੇ ਲੋਕਾਂ ਨੂੰ ਵੀ ਕਿ ਇਹ ਜਿਹੜੀਆਂ ਸਰਕਾਰਾਂ ਨੇ, ਉਹ ਏਜੰਟ ਨੇ ਉਹਨਾਂ ਦਲਾਲਾਂ ਦੇ, ਇਹ ਦਲਾਲ ਨੇ ਉਹਨਾਂ ਦੇ, ਉਹ ਕਾਰਪੋਰੇਟਾਂ ਦੇ। ਇਹ ਸਾਡੇ ਖੇਤ 'ਚ ਪਿਆ ਝੋਨਾ ਨਾ ਕਬੂਤਰ ਖਾ ਕੇ ਖੁਸ਼ ਹੁੰਦੇ ਨੇ। ਕਿਉਂ ਖਾਣਾ ਕਿ ਕੋਈ ਨਾ ਮਿੱਠੀ ਆਵਾਜ਼ ਬੋਲਦੀਆਂ ਨੇ ਸਵੇਰੇ, ਤੇ ਸਾਡਾ ਕਮਾਇਆ ਪੈਦਾ ਕੀਤਾ ਹੋਇਆ ਧਨ ਖਾ ਇਸ ਕਰਕੇ।
Sir, your good name?
Harjinder Singh, zonal manager.
ਅੱਛਾ ਜੀ।
ਹਾਂ।
ਸਰ, ਕਿਉਂ?
ਉਹਨਾਂ ਦਾ ਇੱਕ ਮੁੱਦਾ ਮੇਰੀ ਨਜ਼ਰ 'ਚ ਆਇਆ ਸੀ ਤੇ ਮੈਂ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਦੀ ਗੱਲਬਾਤ ਸੁਣੀ ਹੈ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਇੰਡੀਪੈਂਡੈਂਟ ਇਨਕੁਆਇਰੀ ਅਸੀਂ ਇਹਦੇ 'ਚ ਮਾਰਕ ਕਰਤੀ ਹੈ। ਜਿਵੇਂ ਉਹਦੀ ਰਿਪੋਰਟ ਆਏਗੀ, ਅਸੀਂ ਫਰਦਰ ਇਨਕੁਆਇਰੀ ਲਈ ਜੋ ਰਿਪੋਰਟ ਹੋਏਗੀ ਉਸ ਤੇ ਕਾਰਵਾਈ ਪਾਵਾਂਗੇ।
ਸਰ, ਇਹਦਾ ਟਾਈਮ ਬਾਉਂਡ ਕੀਤਾ ਕੋਈ?
ਹਾਂ, ਇਹਨਾਂ ਨੂੰ ਮੈਂ ਹਫਤੇ 10 ਦਿਨ ਦਾ ਟਾਈਮ ਦਿੱਤਾ ਹੈਗਾ ਵੀ ਹਫਤੇ 10 ਦਿਨ 'ਚ ਆਪਾਂ ਇਹਦੇ ਤੇ ਕੋਈ ਨਿਚੋੜ ਕੱਢ ਕੇ ਇਹਨਾਂ ਨੂੰ ਦੱਸ ਦਾਂਗੇ।
ਹੁਣ ਵਾਈਂਡ ਅਪ ਕਰ ਰਹੇ ਆ ਜੀ ਧਰਨਾ?
ਹੈਂ?
ਧਰਨਾ ਵਾਈਂਡ ਅਪ ਕਰ?
ਦੇਖੋ, ਉਹ ਆਪਣੀ ਸਲਾਹ ਕਰ ਰਹੇ ਆ। ਅਸੀਂ ਉਹਨਾਂ ਨੂੰ ਤਾਂ ਆਸ਼ਵਾਸਨ ਦਿੱਤਾ ਹੈਗਾ ਵੀ ਇਸ ਚੀਜ਼ ਲਈ ਵੀ ਤੁਸੀਂ ਆਪਣਾ ਧਰਨਾ ਜਿਹੜਾ ਹੈਗਾ ਇੱਥੋਂ ਚੱਕ ਦਿਓ, ਵੀ ਅਸੀਂ ਤੁਹਾਨੂੰ ਪੂਰੇ ਤੌਰ ਤੇ ਆਸ਼ਵਸਤ ਕੀਤਾ ਹੈਗਾ ਵੀ ਅਸੀਂ ਇੰਡੀਪੈਂਡੈਂਟ ਇਨਕੁਆਇਰੀ ਕਰਾਂਗੇ, ਜੋ ਮੌਕੇ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ।
Thank you.
ਮੇਰੀ ਫੈਕਟਰੀ ਆ ਫੋਕਲ ਪੁਆਇੰਟ ਚੱਠਾ ਮਸ਼ੀਨਰੀ ਮੇਕਰ ਦੇ ਨਾਂ ਤੇ। ਇਹਨਾਂ ਨੇ ਇੰਸ਼ੋਰੈਂਸ ਕਰਦੇ ਸੀ ਮੇਰੀ ਹਰ ਸਾਲ, ਆਪਣੇ ਆਪ ਮੇਰੇ ਅਕਾਊਂਟ 'ਚੋਂ ਪੈਸੇ ਡੈਬਿਟ ਕਰਦੇ ਸੀ। ਮੈਨੂੰ ਪੁੱਛੋਂ ਬਗੈਰ, ਨਾ ਮੈਂ ਕਦੇ ਸਾਈਨ ਹੁੰਦੇ ਸੀ, ਕੁਛ ਨਹੀਂ ਸੀ ਹੁੰਦਾ। ਪੁੱਛਣ ਤੇ ਕਹਿੰਦੇ ਜੀ ਅਸੀਂ ਇਹ ਬੈਂਕ ਵੱਲੋਂ ਹੋਣੀ ਹੋਣੀ ਹੈ।
ਖਿਲਾਰਦਾ ਤੂੰ ਕਿਉਂ ਹਿੱਲੀ ਜਾਂਦਾ? ਅੱਛਾ ਜੀ।
2022 ਮੇਰੇ ਚੋਰੀ ਹੋ ਗਈ ਮਈ 'ਚ। ਮੈਂ ਇਹਨਾਂ ਕੋਲ ਆਇਆ ਜੀ, ਮੈਂ ਕਿਹਾ ਜੀ ਮੇਰੇ ਚੋਰੀ ਹੋ ਗਈ, ਤੁਸੀਂ ਇੰਸ਼ੋਰੈਂਸ ਦੇ ਪੈਸੇ ਕੱਟਦੇ ਹੋ, ਕਲੇਮ ਕਰਦੇ ਹੋ, ਤੇ ਮੇਰਾ ਕਲੇਮ ਦਵਾਓ ਮੈਨੂੰ। ਨਾਲ ਆਣ ਕੇ ਤੇ ਤੁਸੀਂ ਸਾਰਾ ਪ੍ਰੋਸੈਸਿੰਗ ਫੀਸ ਕੱਟਦੇ ਹੋ, ਬਾਕੀ ਤੁਸੀਂ ਵਿਟਨੈਸ ਪਾਉਂਦੇ ਹੋ, ਸਾਰਾ ਕੁਛ ਆਣ ਕੇ ਚੈੱਕ ਕਰਦੇ ਹੋ, ਸਾਰੀਆਂ ਤੁਸੀਂ ਫੀਸਾਂ ਪਾਉਂਦੇ ਹੋ, ਤੇ ਆਣ ਕੇ ਤੁਸੀਂ ਤੇ ਮੇਰਾ ਆਣ ਕੇ ਚੈੱਕ ਕਰੋ ਤੇ ਮੈਨੂੰ ਮੁਆਵਜ਼ਾ ਦਵਾਓ। ਕਮਲ ਨੈਣ ਜੀ ਸੀ ਉਸ ਵੇਲੇ ਮੈਨੇਜਰ, ਇਹ ਨਹੀਂ ਆਏ ਜੀ ਕੋਈ।
ਮੈਂ ਮੁੜ ਕੇ ਉਹਨਾਂ ਨੂੰ ਲੈਟਰ ਲਿਖੀ, ਮੈਂ ਜੀ ਮੈਨੂੰ ਕਵਰ ਨੋਟ ਦਿਓ। ਕਵਰ ਨੋਟ ਦਿੱਤੇ, ਉਹ 'ਚ ਮੇਰੀ ਪਾਲਿਸੀ ਜਿਹੜੀ ਉਹ ਮੁੱਕ ਚੁੱਕੀ ਸੀ ਉਸ ਵੇਲੇ। ਫਿਰ ਇਹ ਕਹਿੰਦੇ ਜੀ ਸਾਡੀ ਕਲੈਰੀਕਲ ਮਿਸਟੇਕ ਹੋ ਗਈ ਹੈ। ਬਾਅਦ 'ਚ ਫਿਰ ਇਹਨਾਂ ਨੇ ਮੇਰੀ ਇੰਸ਼ੋਰੈਂਸ ਕਰਤੀ। ਫਿਰ ਮੈਨੂੰ ਪੁੱਛੇ ਬਗੈਰ ਹੀ ਕੋਈ ਗੱਲਬਾਤ ਨਹੀਂ। ਉਹ ਉਸੇ ਮਸਲੇ 'ਚ ਇਹਨਾਂ ਕੋਲ ਆਉਣ ਡੇ ਆ ਜੀ, ਸਾਡਾ ਮਸਲਾ ਹੱਲ ਕਰੋ, ਇਹਨਾਂ ਨਹੀਂ ਕੀਤਾ ਕੋਈ।
2022 ਦਾ ਵਾ?
2022 ਦਾ ਮਸਲਾ।
ਇੰਸ਼ੋਰੈਂਸਾਂ ਲਗਾਤਾਰ ਹੋ ਰਹੀ ਹੈ?
ਹੋ ਰਹੀਆਂ ਜੀ, ਲਗਾਤਾਰ ਹੋ ਰਹੀਆਂ, ਡੈਬਿਟ ਹੋ ਰਹੇ ਜੀ।
ਪੈਸੇ ਡੈਬਿਟ ਹੋ ਰਹੇ? ਅੱਛਾ, ਤੇ ਕਲੇਮ ਨਹੀਂ ਮਿਲਦਾ?
ਕਲੇਮ ਨਹੀਂ ਮਿਲਦਾ ਕੋਈ।
ਜਿਹਦੇ ਕਰਕੇ ਧਰਨਾ ਲੱਗਾ?
ਬਿਲਕੁਲ ਜੀ।
ਇਹ ਧਰਨਾ ਕਦੋਂ ਤੱਕ ਰਹੇਗਾ ਔਰ ਬੈਂਕ ਮੈਨੇਜਰ ਕੀ ਕਹਿੰਦੇ ਆ?
ਇਹ ਜੋ ਸਾਡੇ ਆਗੂ ਪ੍ਰਧਾਨ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਜੀ। ਜਿੰਨੀ ਦੇਰ ਤੱਕ ਇਹ ਕੋਈ ਮਸਲਾ ਨਹੀਂ ਹੱਲ ਕਰਦੇ, ਉਦੋਂ ਤੱਕ ਮੈਂ ਤੇ ਮੇਰੇ ਸਾਥੀ ਇੱਥੇ ਬੈਠੇ।
ਭਾਜੀ, ਆਪਣਾ ਨਾਮ ਦੱਸ ਦਿਓ।
ਸਰਬਜੀਤ ਸਿੰਘ ਚੱਠਾ।
ਇਹ ਮਸਲਾ ਇਹ ਕਿ ਸਰਬਜੀਤ ਸਿੰਘ ਚੱਠਾ, ਉਹਨਾਂ ਨੇ ਮਤਲਬ ਆਪਣੀ ਫੈਕਟਰੀ ਲਾਈ ਸੀ ਫੋਕਲ ਪੁਆਇੰਟ ਦੇ ਵਿੱਚ। ਉਹਦੀ ਇਹ ਬੈਂਕ ਕੋ ਇਹਨਾਂ ਨੇ ਲਿਮਟ ਵੀ ਲਈ ਹੋਈ ਆ। ਇਹ ਬੈਂਕ ਉਸ ਫੈਕਟਰੀ ਦੀ ਹਰ ਸਾਲ ਇੰਸ਼ੋਰੈਂਸ ਕਰਦੀ ਸੀ। ਮਤਲਬ ਜਦੋਂ ਸਮਾਂ ਖਤਮ ਹੋ ਜਾਣਾ ਇੰਸ਼ੋਰੈਂਸ ਦਾ, ਦੁਬਾਰਾ ਫਿਰ ਇਹ ਕਰਦੇ ਸੀ। ਇਹਨਾਂ ਨੇ ਵਿੱਚ ਉਹਦੇ ਮਤਲਬ 5 ਕੁ ਮਹੀਨੇ ਜਿਹੜੇ ਆ ਉਹ ਵਿੱਥ ਪਾਤੀ ਵੀ ਇੰਸ਼ੋਰੈਂਸ ਨਹੀਂ ਕੀਤੀ, ਮੈਨੇਜਰ ਦੀ ਵਜ੍ਹਾ ਕਰਕੇ ਨਹੀਂ ਹੋਈ। ਉਹਦੇ ਵਿੱਚ ਉਸ ਸਮੇਂ 'ਚ ਹੋ ਗਈ ਚੋਰੀ ਉਸ ਫੈਕਟਰੀ ਦੇ ਵਿੱਚ। ਉਹ ਚੋਰੀ ਦਾ ਹੁਣ ਉਹ ਕਲੇਮ ਜਿਹੜਾ ਘੱਟੋ ਘੱਟ ਉਹਨਾਂ ਦਾ ਨੁਕਸਾਨ ਜਿਹੜਾ 15 ਲੱਖ ਰੁਪਈਏ ਦਾ ਹੋਇਆ। ਉਹ ਅਜੇ ਤੱਕ ਕਲੇਮ ਤਾਂ ਮਿਲੂਗਾ ਵੀ ਜੇ ਉਹਦੀ ਇੰਸ਼ੋਰੈਂਸ ਹੋਈ ਹੋਊਗੀ। ਉਹ ਇੰਸ਼ੋਰੈਂਸ ਮਿਸ ਹੋਈ ਇਸ ਮੈਨੇਜਰ ਦੀ ਵਜ੍ਹਾ ਕਰਕੇ। ਇਹਨਾਂ ਨੂੰ ਅਸੀਂ ਬਾਰ-ਬਾਰ ਮਿਲਦੇ ਵੀ ਆਏ, ਪਿਛਲੇ ਸਮੇਂ ਹਫ਼ਤਾ ਹੋ ਗਿਆ, ਉਦੋਂ ਵੀ ਮਿਲੇ ਸੀ। ਇਹ ਕਹਿੰਦੇ ਅਸੀਂ ਮਸਲਾ ਹੱਲ ਕਰ ਦਿਆਂਗੇ, ਉੱਪਰ ਭੇਜੀ ਹੋਈ ਹੈ ਤੁਹਾਡੀ ਕੰਪਲੇਨ, ਪਰ ਅਜੇ ਕੁਛ ਨਹੀਂ ਹੋਇਆ। ਹੁਣ ਅਸੀਂ ਇੱਥੇ ਪੱਕਾ ਮੋਰਚਾ ਲਾਇਆ ਹੋਇਆ ਵਾ। ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਨਾ ਚਿਰ ਤੱਕ ਇਹ ਮੋਰਚਾ ਸਾਡਾ ਚੱਲੂਗਾ। ਉਹ ਸਾਨੂੰ ਗੱਲਬਾਤ ਲਈ ਸੱਦਾ ਆਇਆ, ਉਹ ਕੀ ਨਿਕਲਦਾ ਵਾ ਉਹ ਬਾਅਦ ਚ ਆਪਾਂ ਦੱਸਾਂਗੇ। ਉਹ ਸਾਡਾ ਮੋਰਚਾ ਇਹ ਚੱਲੂ ਹੁਣ ਪੱਕਾ।
ਇਹ ਕਿੰਨਾ ਚਿਰ ਚੱਲਦਾ ਰਹੂਗਾ ਉੱਦਾਂ?
ਜਿੰਨਾ ਚਿਰ ਤੱਕ ਸਾਨੂੰ ਇਹ ਇਨਸਾਫ ਨਹੀਂ ਦਵਾਉਂਦੇ ਜਾਂ ਕੋਈ ਸਾਨੂੰ ਵਿਸ਼ਵਾਸ ਪੱਕੇ ਤੌਰ ਤੇ ਨਹੀਂ ਦਿੰਦੇ, ਉਨਾ ਚਿਰ ਤੱਕ ਇਹ ਮੋਰਚਾ ਆਪਾਂ ਲਾਵਾਂਗੇ।
ਕੋਈ ਨਹੀਂ। ਆਓ ਜੀ।